ਇਹ ਹੋਟਲ ਦੇ ਕਮਰੇ 'ਚ ਰਹਿੰਦਾ। ਤੁਹਾਨੂੰ ਜਿੱਥੇ ਤਰਸ ਆਉਂਦਾ, ਆਹ ਦੇ ਲੋ ਕਾਰਡ, ਆਹ ਹੋਟਲ 'ਚ ਰਹਿੰਦਾ ਇਹ ਰੋਜ਼। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਬਾਬਾ ਜੀ? ਹੈ ਰਾਮ ਉਜਾਗਰ। ਕੀ ਕੰਮ ਕਰਦਾ ਤੂੰ? ਭੀਖੇ ਮੰਗਦਾ ਕੱਲੀ ਹੈ? ਕੰਮ ਵੀ ਕਰਦਾ ਕੋਈ? ਕੀ ਕੰਮ ਕਰਦਾ?
इधर ही जाता हूँ, काम करता हूँ खेती बाड़ी।
ਖੇਤੀਬਾੜੀ ਦਾ। ਕਿਹੜੀ ਜਗ੍ਹਾ ਦਾ ਰਹਿਣ ਵਾਲਾ ਪਿੱਛੋਂ? ਯੂਪੀ ਦਾ। ਉੱਠੋ ਬਾਬਾ ਜੀ, ਆਜੋ ਚੱਲੀਏ, ਆਜੋ ਆਜੋ। ਵਾਹ ਜੀ ਵਾਹ, ਨੇਪਾਲ ਵੀ ਜਾ ਕੇ ਆਏ? ਹੋਟਲ ਐਲ ਫੋਰਡ, ਵਾਹ ਜੀ ਵਾਹ, ਇੱਥੇ ਸਟੇ ਕਰਦੇ ਹੋ? ਹੈ
ਆ ਤਾਂ ਬੀੜੀਆਂ ਤੇ
ਆ ਬੀੜੀਆਂ ਜੀਆਂ ਤੇ ਇਹਦੀਆਂ ਸਿੱਟੇ ਨਹੀਂ ਇੱਥੇ ਕਾਹਨੂੰ ਸੁੱਟਣੇ ਆ ਵੀਰੇ? ਤੂੰ ਤੁਸੀਂ ਸਿੱਟ ਦੇ ਪਰੇ ਸਿੱਟੇ ਹੋ ਨਾ। ਤੈਨੂੰ ਆਸ਼ਰਮ ਭੇਜੀਏ, ਬੁਲਾ ਆਪਣੇ ਪਰਿਵਾਰ ਨੂੰ ਯਾਰ। ਮੈਂ ਕਹੀ ਜਾਂਦਾ ਪਰਿਵਾਰ ਨੂੰ ਫੋਨ ਕਰ, ਤੈਨੂੰ ਉੱਥੇ ਇੱਜ਼ਤ ਦੀ ਰੋਟੀ ਦਿੰਨੇ ਆ, ਐਵੇਂ ਤੂੰ ਮੰਗਦਾ ਰਹਿਣਾ ਉਰੇ ਠੰਡ 'ਚ। ਅਸੀਂ ਦੇਖ ਨਹੀਂ ਸਕਦੇ ਤੁਹਾਨੂੰ ਯੂਪੀ ਬਿਹਾਰ ਵਾਲਿਆਂ ਨੂੰ ਏਦਾਂ ਤੰਗ ਹੁੰਦੇ।
ਨਹੀਂ ਨਹੀਂ, ਵਧੀਆ ਗੱਲ ਹੈ, ਬਹੁਤ ਵਧੀਆ, ਵਧੀਆ ਗੱਲ ਹੈ।
ਆਪਾਂ ਤਾਂ ਜਿੱਥੇ ਚਲੋ ਗੁਰੂ ਘਰ ਜਾਂਦੇ ਆ, ਨਹੀਂ ਕਮਰਾ ਮਿਲਦਾ, ਆਪਾਂ ਬਾਹਰ ਪੈ ਜਾਂਦੇ ਆ ਹਨਾ। ਜਿੱਥੇ ਇਹ ਚੰਡੀਗੜ੍ਹ 'ਚ ਸਟੇ ਕਰਦੇ ਨੇ ਜੀ। ਆਹ ਦੇਖੋ ਇਹ ਹੋਟਲ ਆ, ਕਿਸੇ ਨੇ ਜਾਣਾ ਹੋਵੇ ਇਹਨਾਂ ਦਾ ਨਾਂ ਲੈ ਦਿਓ ਜਾ ਕੇ, ਲੈਸ ਮਿਲ ਜੂਗੀ। ਮੁਰਗੇ
ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰ ਜੀ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਨਹੀਂ ਸਾਡਾ ਕਹਦਾ ਜੀ, ਮਹਾਰਾਜ ਨੇ ਸੇਵਾ ਲਈ।
ਨਹੀਂ ਨਹੀਂ, ਤੁਹਾਡਾ ਬਹੁਤ ਵਧੀਆ ਧੰਨਵਾਦ ਜੀ। ਤੁਸੀਂ ਜਿੰਨਾ ਤੁਸੀਂ ਇਹ ਉਪਰਾਲਾ ਕਰਦੇ ਨਾ, ਇਹ ਬੰਦੇ ਬਾਹਰ ਦੇ ਆ ਕੇ ਬੈਠਦੇ ਆ ਨਾ, ਇਹ ਚੰਗੀ ਗੱਲ ਨਹੀਂ
ਇਹ ਵੀ
ਚੋਰੀਆਂ ਵੀ
ਹੈ।
ਮਾਫੀਆ, ਇਹ ਵੀ ਇੱਕ ਮਾਫੀਆ।
ਕਰਦੇ ਨੇ,
ਕੱਪੜੇ ਲਾਓ ਇਹਦੇ ਚੰਗੀ ਤਰ੍ਹਾਂ, ਫਿਰ ਵੇਖੋ ਕੀ ਨਿਕਲਦਾ ਇਹਦੇ।
ਕੋਈ ਗਲਤ ਚੀਜ਼ ਤਾਂ ਨਹੀਂ ਹੈਗੀ।
ਉਹ ਬੀੜੀਆਂ ਸੁੱਟ ਤਾਂ ਦਿੱਤੇ।
ਸੰਗਤਾਂ ਨੂੰ ਬੇਨਤੀ ਹੈ ਜੀ, ਇਹਨਾਂ ਨੂੰ ਦੇਣ ਨਾਲੋਂ ਆਪਣੇ ਇਲਾਕੇ 'ਚ ਕੋਈ ਤੁਹਾਡਾ ਜਾਣਕਾਰ ਆ, ਕਿਸੇ ਦੀ ਫੀਸ ਭਰਨੇ ਵਾਲੀ ਆ, ਕਿਸੇ ਦਾ ਵਿਆਹ ਹੋਣੇ ਵਾਲਾ, ਉਹਨਾਂ ਦੀ ਸੇਵਾ ਕਰ ਲਓ। ਆਪਣੀ ਮਿਹਨਤ ਦੀ ਕਮਾਈ ਕਿਸੇ ਲੇਖੇ ਵੀ ਲੱਗੇ।
ਅੱਛਾ ਠੀਕ ਹੈ ਵੀਰੇ।
ਧੰਨਵਾਦ ਜੀ, ਧੰਨਵਾਦ।
ਬਾਈ ਬਹੁਤ ਵਧੀਆ ਕੰਮ ਆ ਜੀ ਤੁਹਾਡਾ, ਲੋਕ ਜਾਗਰੂਕ ਹੋਣਗੇ ਬਾਈ ਜੀ ਇਸ ਤੋਂ। ਬਹੁਤ ਵਧੀਆ ਸੁਨੇਹਾ ਬਾਈ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ।
ਨਹੀਂ ਅਸੀਂ ਤਾਂ ਜੀ ਕੀ ਆਏ, ਉਹ ਉਹੀ ਕਰਾ ਰਹੇ ਆ ਜੀ।
ਨਹੀਂ ਨਹੀਂ, ਦੇਖੋ ਹਾਂ ਬਿਲਕੁਲ ਅਕਾਲ ਪੁਰਖ ਕਰਵਾ ਰਿਹਾ, ਫਿਰ ਵੀ ਲੋਕਾਂ ਤੱਕ ਸੇਧ ਪਹੁੰਚਾਉਣੀ ਬਹੁਤ ਹੀ ਵਧੀਆ ਕੰਮ ਆ ਜੀ।
ਸਾਡੇ ਦਾ ਇੰਨੀ ਹਿੰਮਤ ਹੋਵੇ ਉੱਠ ਹੀ ਨਹੀਂ ਸਕਦਾ ਹੋਰ।
ਤੁਹਾਡੇ ਜਰੀਏ ਅਸੀਂ ਦੇਖਦੇ ਹਾਂ ਜੋ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਉਪਰਾਲਾ ਜੀ।
ਸਾਡਾ ਮੇਨ ਇਹੀ ਹੈ ਜੀ ਵੀ ਸੰਗਤ ਅਵੇਅਰ ਹੋਵੇ।
ਹਾਂਜੀ ਹਾਂਜੀ।
ਚੰਡੀਗੜ੍ਹ ਤੋਂ ਸੇਵਾ ਕਰਨ ਆਏ ਨੇ ਲੰਗਰਾਂ ਦੀ। ਇਹਨਾਂ ਲਈ ਅਰਦਾਸ ਕਰਿਓ ਵੀ ਪਰਮਾਤਮਾ ਇਹਨਾਂ ਨੂੰ ਸਮੱਤ ਬਖਸ਼ੇ। ਆ ਮਾਇਆ ਇਹਨਾਂ ਦੀ ਪਾਉਣਗੇ। ਇਹਨਾਂ ਲਈ ਅਰਦਾਸ ਕਰਿਓ ਜੀ ਵੀ ਪਰਮਾਤਮਾ ਇਹਨਾਂ ਨੂੰ ਅਕਲ ਬਖਸ਼ੇ, ਗੁਰੂ ਰੂਪ ਸੰਗਤ ਨੂੰ ਤੰਗ ਨਾ ਕਰਨ ਇਹ। ਆ ਇਹਨਾਂ ਦੀ ਸੇਵਾ ਇਹਨਾਂ ਵੱਲੋਂ ਲੰਗਰਾਂ। ਹੁਣ ਜਾਣਾ ਤਾਂ ਆਸ਼ਰਮ ਚੱਲੀਏ। ਹਾਂ ਆਸ਼ਰਮ ਕੇ ਭੀਖ ਨਹੀਂ ਮੰਗਣੀ ਫਿਰ, ਉਹ ਮੈਨੂੰ ਵੀ ਪਤਾ ਤਾਂ ਜਾਣਾ ਨਹੀਂ। ਜੇ ਹੁਣ ਭੀਖ ਮੰਗਦਾ ਫੜ ਲਿਆ, ਉਧਰ ਨੂੰ ਮੂੰਹ ਕਰਕੇ ਮੱਥਾ ਟੇਕ ਦੇ ਕੇ ਬਾਬਾ ਜੀ ਅੱਜ ਤੋਂ ਬਾਅਦ ਤੇਰੀ ਸੰਗਤ ਨੂੰ ਤੰਗ ਨਹੀਂ ਕਰਦਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਆ ਬਾਬਾ ਜੀ?
ये
ਹੈ ਰਾਮ ਉਜਾਗਰ। ਠੀਕ ਆ। ਕਿੱਥੋਂ ਤੋਂ ਆਏ ਹੋ, ਕਿੱਥੇ ਦੇ ਰਹਿਣ ਵਾਲੇ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
हम चंडीगढ़ से चंडीगढ़
ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਕਿੱਥੇ ਰਹਿੰਦੇ ਹੋ?
हम
ਹੈ ਮਨਸਾ ਦੇਵੀ।
हम
ਹੈ ਇੱਥੇ ਕਦੋਂ ਆਏ ਹੋ?
ये टाइम
ਹੈ ਜੀ
घूमने आए
ਘੁੰਮਣ ਆਏ ਹੋ? ਹੈ ਕੀ ਚੱਲ ਰਿਹਾ ਪਤਾ ਉਰੇ ਕੀ ਆ, ਕੀ ਹੈਗਾ ਕੀ ਆ ਉਰੇ?
हैं।
ਇਹ ਇੰਨਾ ਇਕੱਠ ਕਿਉਂ ਆ, ਕੀ ਹੋਇਆ ਉੱਥੇ, ਕੀ ਚੱਲ ਰਿਹਾ ਇੱਥੇ ਗੁਰਦੁਆਰੇ?
गुरुद्वारे से मेला चल रहा है।
ਮੇਲਾ ਚੱਲ ਰਿਹਾ ਤਾਂ ਘੁੰਮਣ ਵਾਸਤੇ ਆਇਆ ਤੂੰ। ਭੀਖ ਕਿੰਨੀ ਮੰਗੀ ਅੱਜ?
ये
ਹੈ ਖਰਚਾ ਪਾਣੀ ਕੀਤਾ। ਪਰਿਵਾਰ ਚ ਕੌਣ ਕੌਣ ਆ ਤੇਰੇ?
तीन लड़के हैं, एक लड़की है।
ਕੀ ਕਰਦੇ ਆ ਲੜਕੇ?
ये छोटे छोटे हैं, बारह साल के बच्चे हैं।
ਕਿੰਨੀ ਉਮਰ ਆ ਉਹਨਾਂ ਨੂੰ? ਸਿਖਾਤੀ ਭੀਖ ਮੰਗਣੀ ਕਿ ਸਿਖਾਣੀ ਆ ਜੇ?
नहीं नहीं वो नहीं है,
ਹੈ ਸਿਖਾਉਣੀ ਆ ਜੇ? ਅੱਛਾ, ਲੜਕੀ ਕੀ ਕਰਦੀ ਆ?
अभी छोटी है, पढ़ती है।
ਆਪਕੋ ਪਤਾ ਹੈ ਇਹ ਕੌਣ ਸੇ ਦਿਨ ਚੱਲ ਰਹੇ ਹੈ, ਕਿਉਂ ਇੱਥੇ ਇਕੱਠ ਹੋਇਆ ਸੰਗਤ, ਕੀ ਹੋਇਆ ਸੀ ਇਹਦੇ ਨਾਲ, ਕਿਸ ਦੀ ਯਾਦ ਦੇ ਵਿੱਚ ਅੱਜ ਇੱਥੇ ਸੰਗਤ ਪਹੁੰਚੀ ਹੈ, ਪਤਾ ਤੁਹਾਨੂੰ? ਤੇਰੇ ਬੱਚਿਆਂ ਦੀ ਉਮਰ ਕਿੰਨੀ ਹੈ? ਛੋਟੇ ਬੱਚੇ ਦੀ ਕਿੰਨੀ ਉਮਰ ਆ?
ये दस बारह साल के हैं।
ਦਸ ਬਾਰਾਂ ਸਾਲ ਦਾ ਤੇਰਾ ਬੱਚਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਸਰਹੰਦ ਨੀਹਾਂ 'ਚ ਸ਼ਹੀਦ ਹੋਏ ਸੀ। ਇੱਕ ਸੱਤ ਸਾਲ, ਇੱਕ ਨੌ ਸਾਲ ਦੀ ਉਮਰ ਸੀ ਉਹਨਾਂ ਦੀ। ਪੂਰੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਤੂੰ ਕਹਿੰਦਾ ਮੇਲਾ, ਹੁਣ ਮੰਨ ਲਾ ਚੱਲ ਉਹ ਤਾਂ ਸਾਡੇ ਬਾਬੇ ਨੇ ਹਨਾ, ਉਹ ਤਾਂ ਚੜ੍ਹਦੀ ਕਲਾ ਵਾਲੇ ਨੇ, ਤੂੰ ਤਾਂ ਆਮ ਇਨਸਾਨ ਆ। ਤੇਰੇ ਘਰ 'ਚ, ਤੇਰੇ ਪਰਿਵਾਰ 'ਚ ਕਿਸੇ ਨੂੰ ਕੁਛ ਹੋ ਜਾਵੇ, ਰੱਬ ਨਾ ਕਰੇ ਤੇਰੇ ਤੇ ਕੋਈ ਬਿਪਤਾ ਆਵੇ, ਕੁਛ ਹੋ ਜਾਵੇ, ਤੇਰਾ ਰਿਸ਼ਤੇਦਾਰ ਕੋਈ ਆ ਕੇ ਕਹੇ ਵੀ ਮੇਲਾ ਦੇਖਣ ਚੱਲੇ ਆ, ਕੀ ਮਹਿਸੂਸ ਹੋਊਗਾ? ਦਿਲ ਖੁਸ਼ ਹੋਊਗਾ ਤੇਰਾ? ਬਾਬਾ ਇੱਕ ਮਿੰਟ, ਕੀ ਕੰਮ ਕਰਦਾ ਤੂੰ? ਭੀਖੇ ਮੰਗਦਾ ਕੱਲੀ?
हाँ,
ਹੈ ਕੰਮ ਵੀ ਕਰਦਾ ਕੋਈ? ਕੀ ਕੰਮ ਕਰਦਾ?
इधर ही जाता हूँ, काम करता हूँ खेती बाड़ी में।
ਖੇਤੀਬਾੜੀ ਦਾ। ਕਿਹੜੀ ਜਗ੍ਹਾ ਦਾ ਰਹਿਣ ਵਾਲਾ ਪਿੱਛੋਂ?
हाँ, वही ठीक है।
ਯੂਪੀ ਦਾ। ਠੀਕ ਹੈ। ਪਰ ਇਹ ਭੀਖ ਕਿਉਂ ਮੰਗਣ ਲੱਗ ਗਿਆ ਤੂੰ?
ਖੇਤੀਬਾੜੀ। अरे क्या क्या
नहीं, मेरी बात सुनो, गुस्से वाली बात नहीं है। रोजगार का साधन नहीं है तुम्हारे पास?
नहीं
तुम्हें आश्रम भेज देते हैं, तुम्हारे परिवार को भी। वहां तुम्हें रहने के लिए कमरा मिलेगा अलग से। मेरी बात सुन लो पहले। अलग से कमरा मिलेगा, कपड़ा मिला करेगा, दो जोड़ी गर्मियों में, दो जोड़ी सर्दियों में, एक एक बंदे को, ठीक है। उसके बाद में खाना पीना सारा कुछ मिलेगा फ्री में। काम कोई करना होगा तो सेवा कर लेना, कभी बर्तन धो लिया, झाड़ू मार लिया। नहीं करोगे तो तुम्हें कोई ये नहीं बोलेगा कि तुम फ्री का क्यों खा रहे हो, ठीक है। चलो आ जाओ, भेजिए, आ जाओ, उठ खड़ो, ਆ ਜਾਓ, ਲੈ ਕੇ ਚੱਲੀਏ ਤੁਹਾਨੂੰ, ਗੱਡੀ ਖੜੀ ਆ।
ਉੱਠੋ ਬਾਬਾ ਜੀ, ਆਜੋ ਚੱਲੀਏ, ਆਜੋ ਆਜੋ। ਖੜ ਜਾ, ਪਹਿਲਾਂ ਤਾਂ ਤੇਰੀ ਚੈਕਿੰਗ ਕਰ।
नहीं
ਸੁਖਦੀਪ ਭਾਈ, ਓ ਹੋ ਹੋ, ਇੱਥੇ ਰੁਮਾਲ ਰੱਖ,
ਲਓ ਜੀ ਲਓ।
ਰੁਮਾਲ ਹੀ ਕੋਈ। ਵਾਹਿਗੁਰੂ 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 ਕਰ ਬਾਬਾ, ਬੋਲ ਕੇ ਵਾਹਿਗੁਰੂ, ਸਤਨਾਮ ਵਾਹਿਗੁਰੂ ਬੋਲੋ, ਸਤਨਾਮ ਵਾਹਿਗੁਰੂ,
नहीं
ਸਤਨਾਮ ਵਾਹਿਗੁਰੂ ਬੋਲੋ ਜੀ। ਯਾਰ ਨਾਮ ਤਾਂ ਜਪ ਲੈ ਬਾਬਾ, ਇੱਥੇ ਤੂੰ ਬੈਠਾ ਰੋਟੀ ਖਾਣ ਨੂੰ ਨਾਮ ਨਹੀਂ ਜਪ ਸਕਦਾ ਪਰਮਾਤਮਾ ਦਾ?
नहीं बाबूजी।
ਕੋਈ ਨਸ਼ਾ ਪੱਤਾ ਕੀ ਕਰਦਾ? ਵਾਹ ਓ ਤੇਰੇ ਮਹਾਰਾਜ ਚਪੇੜ ਤੇਰੇ ਵੱਟ ਕੇ।
ਮਾਰ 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 ਥੱਪੜ ਮਾਰੋ ਕੱਟੋ ਇਹਦੇ।
ਹਾਏ ਕਿੱਥੇ ਬੈਠਾ, ਤੈਨੂੰ ਸ਼ਰਮ ਨਹੀਂ ਆ? ਬੀੜੀਆਂ ਲਈ ਬੈਠਾ ਤੂੰ ਉਰੇ।
ਦੇਖ ਲਓ ਸੰਗਤ ਜੀ,
ਮ-
ਆ ਕੱਢ ਹੋਰ।
ਸੁਖਦੀਪ ਆ ਫੜ। ਬਾਬਾ ਤੇਰੇ ਘਰੇ ਫੋਨ ਹੈਗਾ, ਘਰੇ ਫੋਨ ਕਰ ਲੈ, ਉਹਨਾਂ ਨੂੰ ਬੁਲਾ ਲੈ ਕਿੱਥੋਂ, ਅਸੀਂ ਉੱਥੇ ਗੱਡੀ ਭੇਜ ਦਿੰਦੇ ਹਾਂ। ਚੰਡੀਗੜ੍ਹ ਰਹਿੰਦੇ ਨੇ ਤੇਰੇ ਪਰਿਵਾਰ ਵਾਲੇ, ਉਹਨਾਂ ਨੂੰ ਉੱਥੋਂ ਬੁਲਾਇਆ ਆਉਂਦੇ ਆ। ਚੱਲ
नहीं वहाँ इतना
ਕਹਾਂ ਪੇ ਰਹਤੇ ਆ, ਉਹਨਾਂ ਨੂੰ ਦੱਸ ਕਿਹੜੀ ਜਗ੍ਹਾ ਰਹਿੰਦਾ ਤੇਰਾ ਪਰਿਵਾਰ, ਉਹਨੂੰ ਵੀ ਲੈ ਕੇ ਤੈਨੂੰ ਅਹ, ਸੰਸਥਾ 'ਚ ਭੇਜਦੇ ਆ। ਚੱਲ
नहीं बाबूजी
ਨਹੀਂ, ਹੁਣ ਤੇਰੀ ਜ਼ਿੰਮੇਵਾਰੀ ਪੰਜਾਬ ਦੀ ਆ। ਹੁਣ ਤੁਸੀਂ ਪੰਜਾਬ ਦੇ ਸਿਰ ਪੈ ਗਏ ਨਾ ਗੱਲ, ਹੁਣ ਤੁਹਾਨੂੰ ਪੰਜਾਬ ਹੀ ਸਾਂਭੂਗਾ, ਕੋਈ ਨਹੀਂ। ਹੁਣ ਤੁਹਾਨੂੰ ਅਸੀਂ ਉਹ ਸਾਂਭਾਂਗੇ, ਕੋਈ ਗੱਲ ਨਹੀਂ। ਤੁਹਾਨੂੰ ਯੂਪੀ ਤਾਂ ਤੁਹਾਡੀ ਨਹੀਂ ਸਾਂਭ ਸਕਦੀ ਨਾ, ਛੋਟੀ ਆ ਸਟੇਟ ਪੰਜਾਬ ਨਾਲੋਂ ਯੂਪੀ ਹੈ ਨਾ, ਯੂਪੀ ਛੋਟੀ ਹੈ, ਪੰਜਾਬ ਬਹੁਤ ਵੱਡਾ ਹੈਗਾ।
अभी तो आया हूँ। मैं सवेरे आया था।
ਕੱਲ ਦਾ ਬੈਠਾ ਤੂੰ ਝੂਠ ਬੋਲੀ ਜਾਣਾ।
नहीं नहीं
ਆਧਾਰ ਕਾਰਡ ਆਈਏ ਤਾਂ
ਰਾਮ ਉਜਾਗਰ, ਉੱਤਰ ਪ੍ਰਦੇਸ਼ ਹੈ। ਵਾਹ ਜੀ ਵਾਹ, ਨੇਪਾਲ ਵੀ ਜਾ ਕੇ ਆਏ?
नहीं मिल गया था।
ਹੋਟਲ ਐਲ ਫੋਰਡ, ਵਾਹ ਜੀ ਵਾਹ, ਇੱਥੇ ਸਟੇ ਕਰਦੇ ਹੋ ਹੈ?
नहीं ये मेरा
ਨਾ ਨਾ, ਐਂ ਕਿਵੇਂ? ਮੇਰੇ ਕੋਲ ਨਹੀਂ ਹੈਗਾ ਹੋਟਲ ਦਾ ਕਾਰਡ, ਉਹਦੇ ਕੋਲੇ ਉਹ ਜਿਹੜਾ ਰਹੂਗਾ ਹੋਟਲ 'ਚ।
नहीं मैं ये मेरा दोस्त।
ਇੱਥੇ ਰਹਿੰਦੇ ਹੋ ਜੀ? ਵਾਹ ਜੀ ਵਾਹ, ਚੰਡੀਗੜ੍ਹ, ਵਾਹ ਜੀ ਵਾਹ। ਬਾਬਾ ਚੜ੍ਹਾਈ ਆ ਤੇਰੀ ਜ਼ਿੰਦਗੀ ਦਾ, ਤੇਰੀ ਅੱਜ ਤਾਂ ਐਵੇਂ ਜਗ੍ਹਾ ਘੇਰੀ ਆ।
ਅਸੀਂ ਐਵੇਂ ਇਕੱਠ ਕਰਿਆ ਹੈ।
ਹਾਂ, ਇਹ ਤਾਂ ਐਵੇਂ ਦੁਨੀਆ ਦੇ।
ਚੜ੍ਹਾਈ ਤਾਂ ਤੁਹਾਡੀ ਆ ਬਾਬਾ ਜੀ। ਵਾਹਿਗੁਰੂ। ਬਾਬਾ ਬੁਲਾ ਲੈ, ਘਰ ਤੇ ਫੋਨ ਕਰਦੇ ਲੈ, ਘਰੇ ਆਪਣੇ ਬੱਚਿਆਂ ਨੂੰ ਫੋਨ ਕਰਦੇ, ਸਾਨੂੰ ਉਹਨਾਂ ਦਾ ਨੰਬਰ ਦੇ ਦੇ, ਅਸੀਂ ਉੱਥੋਂ ਉਹਨਾਂ ਨੂੰ ਚੱਕ ਲੈਂਦੇ ਆ। ਚੱਲ ਖੜਾ ਹੋ ਬਾਬਾ, ਖੜਾ ਹੋ, ਖੜਾ ਹੋ ਜਾ।
ਆਹ ਤਾਂ ਬੀੜੀਆਂ
ਆ ਬੀੜੀਆਂ ਜੀਆਂ ਤੇ ਇਹਦੀਆਂ ਸੁੱਟੇ ਨਹੀਂ ਇੱਥੇ ਕਾਹਨੂੰ ਸੁੱਟਣੇ ਵੀਰੇ? ਤੂੰ ਤੁਸੀਂ ਸਿੱਟ ਦੇ, ਪਰੇ ਸਿੱਟਿਆ ਉਹ ਨਾ।
ਆ ਦਵਾਈਆਂ ਤਾਂ ਕੱਢ ਦੋ।
ਕੱਢਦੇ ਆ, ਦੋ ਮਿੰਟ ਸਿੱਧੀ ਕਰ ਲਈ। ਬਾਬਾ ਖੜਾ ਹੋ ਜਾ।
और लोग तो हैं, सारे लोग, बहुत लोग हैं।
ਕੋਈ ਨਹੀਂ, ਸਾਰੇ ਲੋਕਾਂ ਦੀ ਲੈਣ ਆਇਆ ਸੇਵਾ, ਸਾਰੇ ਲੋਕਾਂ ਦੀ ਸੇਵਾ ਲੈਣੀ ਆ ਅੱਜ, ਘਬਰਾਓ ਨਾ ਤੁਸੀਂ। ਆ ਫੜ ਲੈ ਦਵਾਈਆਂ, ਫੜ ਲੈ। ਚੱਲ ਅਜੇ ਖੜਾ ਹੋ, ਨਾਲੇ ਘਰੇ ਫੋਨ ਕਰ ਲੈ ਮਾੜਾ ਜਿਹਾ, ਘਰ ਦਾ ਨੰਬਰ ਕਿੰਨਾ ਤੇਰਾ? ਚੱਲ ਆਸ਼ਰਮ 'ਚ ਭੇਜਣਾ ਤੁਹਾਨੂੰ।
इसमें रख दो।
ਹੈਂ, ਤੇ ਇਹ ਚ ਕੀ, ਇਹ ਤਾਂ ਸੇਵਾ ਲੱਗਣੀ ਅੱਜ ਤੇਰੀ ਅੰਦਰ, ਇਹ ਤੈਨੂੰ ਥੋੜੀ ਦੇਣੇ ਨੇ ਹੁਣ। ਤੂੰ ਫੋਨ ਕਰ ਕਰੇ ਅੱਜ, ਖੜਾ ਹੋ ਜਲਦੀ ਬਾਬਾ, ਖੜਾ ਹੋ ਛੇਤੀ।
ਐ ਫੜ ਕੇ ਖੜ ਜਾ, ਨਹੀਂ ਤਾਂ ਫੜ ਕੇ ਹੀ।
ਕੀ ਚੱਕਰ ਨਿਕਲਿਆ?
ਦੇਖ ਲਓ ਬਾਬਾ ਜੀ, ਟਾਈਮ ਕਿੰਨਾ ਹੋਇਆ, ਢਾਈ ਵਜੇ ਨੇ।
ਹੂੰ।
ਇਹ ਅੱਜ ਦੀ ਹੁਣ ਦੀ ਕਮਾਈ ਹਜੇ ਹੋ ਚੁੱਕੀ।
ਪੰਜ ਪੰਜ ਸੌ ਦੇ ਵੀ ਨੇ ਆਹ।
ਪੰਜ ਸੌ ਦੇ ਵੀ ਨੇ, ਦੋ ਸੌ ਦੇ ਵੀ ਨੇ, ਸੌ ਦੇ ਵੀ ਨੇ, ਪੰਜ ਸੌ ਦੇ ਵੀ ਨੇ। ਚੱਲ ਚੱਲ ਬਾਬਾ ਖੜਾ ਹੋ, ਤੈਨੂੰ ਆਸ਼ਰਮ ਭੇਜੀਏ। ਬੁਲਾ ਆਪਣੇ ਪਰਿਵਾਰ ਨੂੰ ਯਾਰ, ਮੈਂ ਕਹੀ ਜਾਂਦਾ ਪਰਿਵਾਰ ਨੂੰ ਫੋਨ ਕਰ, ਤੈਨੂੰ ਉੱਥੇ ਇੱਜ਼ਤ ਦੀ ਰੋਟੀ ਦਿੰਨੇ ਆ, ਐਵੇਂ ਤੂੰ ਮੰਗਦਾ ਰਹਿਣਾ ਉਰੇ ਠੰਡ 'ਚ, ਅਸੀਂ ਦੇਖ ਨਹੀਂ ਸਕਦੇ ਤੁਹਾਨੂੰ ਯੂਪੀ ਬਿਹਾਰ ਵਾਲਿਆਂ ਨੂੰ ਏਦਾਂ ਤੰਗ ਹੁੰਦੇ, ਐਵੇਂ ਤੰਗ ਹੁੰਦੇ।
ਨਹੀਂ ਨਹੀਂ, ਵਧੀਆ ਗੱਲ ਹੈ, ਬਹੁਤ ਵਧੀਆ, ਵਧੀਆ ਗੱਲ ਹੈ।
ਹੁਣ ਪੰਜਾਬ ਸਿਰ ਸੇਵਾ ਤਾਂ ਲੱਗੀ ਆ ਤੁਹਾਡੀ, ਹੁਣ ਪੰਜਾਬ ਚੰਗੀ ਤਰ੍ਹਾਂ ਹੀ ਸੰਭਾਲੂ ਤੁਹਾਨੂੰ ਬਾਬਾ।
ਚਲੋ ਚਲੋ।
ਆਏ ਹਾਏ, ਮੇਨ ਚੀਜ਼ ਤਾਂ ਹਜੇ ਪਈ ਆ, ਹੈ ਤਾਂ ਹੋਰ ਪਈ ਆ ਮਾਇਆ ਬਾਬਾ,
ਲਓ ਜੀ,
ਇਹ ਜੋ ਇੰਨੇ ਮੇਰੇ ਕੋਲ ਨਹੀਂ ਹੈਗੇ।
ਸਾਡੇ ਕੋਲ ਨਹੀਂ ਹੈਗੇ ਬਾਬਾ। ਇਹ ਤਾਂ ਕੁਛ ਨਹੀਂ ਜੀ, ਆ ਉਰੇ ਰਹਿ ਗਿਆ ਕਾਰਡ। ਚੰਡੀਗੜ੍ਹ 'ਚ ਹੋਟਲ ਸਟੇ ਕਰਦੇ ਨੇ ਬਾਬਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਸੱਚ ਹੈ।
ਆਪਾਂ ਤਾਂ ਜਿੱਥੇ ਚਲੋ ਗੁਰੂ ਘਰ ਜਾਂਦੇ ਆ, ਨਹੀਂ ਕਮਰਾ ਮਿਲਦਾ, ਆਪਾਂ ਬਾਹਰ ਪੈ ਜਾਂਦੇ ਆ ਹਨਾ ਜਿੱਥੇ। ਇਹ ਚੰਡੀਗੜ੍ਹ 'ਚ ਸਟੇ ਕਰਦੇ ਨੇ ਜੀ। ਆਹ ਦੇਖੋ ਇਹ ਹੋਟਲ ਆ, ਕਿਸੇ ਨੇ ਜਾਣਾ ਹੋਵੇ ਇਹਨਾਂ ਦਾ ਨਾਂ ਲੈ ਦਿਓ ਜਾ ਕੇ, ਲੈਸ ਮਿਲ ਜੂਗੀ। ਕੀ ਨਾਮ ਆ ਬਾਬਾ? ਰਾਮ ਜਾਗਰ। ਇਹ ਪੱਕਾ ਕਸਟਮਰ ਹੈ ਇਹਨਾਂ ਦਾ। ਚੱਲ ਬਾਬਾ ਫੋਨ ਕਰ ਯਾਰ ਘਰੇ, ਘਰੇ ਫੋਨ ਕਰ।
अरे यहाँ कोई नहीं है, मेरा स्विच ऑफ है।
ਲੈ ਮੈਂ ਕਰਦਾ, ਨੰਬਰ ਦੱਸ।
नंबर मेरे पास नहीं।
ਤੇਰੇ ਘਰ ਦਾ ਨੰਬਰ ਨਹੀਂ ਹੈਗਾ? ਇਹਨੇ ਜਾਣਾ ਨਹੀਂ, ਜਾਣਾ ਨਹੀਂ।
ਹੂੰ
ਇਹ ਆਸ਼ਰਮ 'ਚ ਕਿੱਥੇ ਰਹਿ ਲੈਣਗੇ ਮੀਟ ਮੁਰਗੇ?
ਬਹੁਤ ਵਧੀਆ ਕੰਮ ਕਰ ਰਹੇ ਹੋ ਵੀਰ ਜੀ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਨਹੀਂ ਸਾਡਾ ਕਹਦਾ ਜੀ, ਮਹਾਰਾਜ ਨੇ ਸੇਵਾ ਲਈ।
ਨਹੀਂ ਨਹੀਂ, ਤੁਹਾਡਾ ਬਹੁਤ ਵਧੀਆ ਧੰਨਵਾਦ ਜੀ। ਤੁਸੀਂ ਜਿੰਨਾ ਤੁਸੀਂ ਇਹ ਉਪਰਾਲਾ ਕਰਦੇ ਨਾ, ਇਹ ਬੰਦੇ ਬਾਹਰ ਦੇ ਆ ਕੇ ਬੈਠਦੇ ਆ ਨਾ, ਇਹ ਚੰਗੀ ਗੱਲ ਨਹੀਂ ਹੈ।
ਇਹ ਵੀ ਮਾਫੀਆ, ਇਹ ਵੀ ਇੱਕ ਮਾਫੀਆ ਹੀ ਹੈ ਜੀ।
ਚੋਰੀਆਂ ਵੀ ਕਰਦੇ ਨੇ ਬਾਬਾ ਜੀ।
ਹਾਂਜੀ,
ਕੱਲ ਫਤਿਹਗੜ੍ਹ ਸਾਹਿਬ ਬੰਦਾ ਫੜਿਆ, ਤਿੰਨ ਘੰਟੇ 'ਚ ਪੰਜਾਹ ਹਜ਼ਾਰ ਰੁਪਇਆ ਕੱਢਿਆ ਉਹ ਤੋਂ।
ਸਹੀ ਗੱਲ ਆ ਬਾਬਾ ਜੀ, ਦੇਖਿਆ ਅਸੀਂ ਅਸੀਂ ਦੇਖਿਆ ਨਾ ਬਾਬਾ ਜੀ ਵੀ।
ਪੰਜਾਹ ਹਜ਼ਾਰ ਰੁਪਇਆ ਸਾਨੂੰ ਇੱਕ ਘੰਟਾ ਪਿੰਗਲਵਾੜੇ ਵਾਲੀ ਗੋਲਕ 'ਚ ਪੈਸੇ ਪਾਉਣ ਨੂੰ ਲੱਗੇ, ਪੰਜ ਪੰਜ ਸੌ ਦੇ ਸੌ ਸੌ ਦੇ ਨੋਟ।
ਹਾਂਜੀ ਹਾਂਜੀ ਹਾਂਜੀ,
ਅੱਕ ਕੇ ਅਸੀਂ ਫਿਰ ਇੰਨਾ ਢੇਰ ਕਾਰ ਸੇਵਾ ਵਾਲਿਆਂ ਨੂੰ ਦਿੱਤਾ।
ਕਾਰ ਸੇਵਾ ਵਾਲਿਆਂ ਨੂੰ ਦਿੱਤਾ। ਦੇਖਿਆ ਬਾਬਾ ਜੀ, ਅਸੀਂ ਵੀਡੀਓ ਦੇਖੇ, ਬਹੁਤ ਵਧੀਆ ਉਪਰਾਲਾ ਤੁਹਾਡਾ।
ਵੀ ਇਹ ਮਾਹੌਲ, ਇਹ ਹੋਟਲ 'ਚ ਰਹਿੰਦੇ ਨੇ ਜਾਂ ਦੇਖੋ ਹੋਟਲਾਂ 'ਚ ਰਹਿੰਦੇ ਨੇ ਯਾਰ।
ਹਾਂ ਤੇ ਸਹੀ ਗੱਲ ਹੈ, ਸਹੀ ਗੱਲ ਹੈ ਵੀਰ ਜੀ ਤੁਹਾਡੀ।
ਹੋਰ ਕਿਸੇ ਕੋਲ, ਤੁਹਾਡੇ ਕੋਲ ਹੈਗਾ ਹੋਟਲ ਦਾ ਕਾਰਡ?
ਨਾ ਜੀ ਨਾ।
ਨਾ ਵੀਰ ਜੀ, ਅਸੀਂ ਹੂੰ ਇਹ ਕਿਵੇਂ ਫੜਾ ਦੂਗਾ, ਸਾਡੇ ਕੋਲ ਤਾਂ ਹੈ ਨਹੀਂ।
ਐ ਕਿਵੇਂ ਉਈਓ ਹੀ ਆ ਕਹਿੰਦਾ ਇਹ ਤਾਂ, ਜੇ ਜਾਨਾ ਉੱਥੇ ਤਾਂ ਹੀ ਆ ਤੇਰੇ ਕੋਲ।
ਨਹੀਂ ਨਹੀਂ, ਵੀਰ ਜੀ, ਇਹਨੇ ਸ਼ਾਮ ਤੱਕ ਤਾਂ ਪੰਜ ਦਸ ਹਜ਼ਾਰ ਰੁਪਏ ਦਿਹਾੜੀ ਬਣਾ ਕੇ ਚੱਲ ਜਾਣੇ।
ਤੁਸੀਂ ਬਹੁਤ ਚੂਤੀਆ ਬਣਾਉਂਦੇ, ਚੂਤੀਆ ਤੁਸੀਂ ਤੁਸੀਂ ਲੋਕ ਇਲਾਕੇ ਨੂੰ ਚੂਤੀਆ ਬਣਾਉਂਦੇ ਆ ਬਹੁਤ ਤੁਸੀਂ। ਇਹ ਤੂੰ ਸਾਲਾ ਕੈਸੇ ਬਣਾ ਕੈਸਾ ਕੰਮ ਕਰਤਾ ਤੂੰ?
ਨਹੀਂ, ਇਹਨਾਂ ਨੂੰ ਭੇਜਣਾ ਚਾਹੀਦਾ ਜੀ।
ਘਰੇ ਫੋਨ ਕਰ ਚੱਲ, ਤੈਨੂੰ ਆਸ਼ਰਮ ਚ ਭੇਜੀਏ, ਚੱਲ
ਆ ਫੜੋ ਮਾਇਆ ਤੇ ਲੰਗਰ ਚ ਪਾਓ ਉੱਥੇ,
ਹੂੰ।
ਘਰੇ ਫੋਨ ਕਰ।
अरे बाबा, ये वैसे मेरा दोस्त था देखिए।
ਗੋਲਕ ਚ ਪਾਓ ਇੱਥੇ,
ਦੋਸਤ
ਆ ਤੇਰੇ ਦੋਸਤ ਦਾ
ਨਹੀਂ ਨਹੀਂ,
ਕੈਸੇ ਚੋਰੀ ਹੋਈ ਹੈ ਇਹ
ਹੋਟਲ ਹੋਣਾ, ਇਹ ਵੀ ਹੋਟਲ ਤੇਰੇ ਦੋਸਤ ਦਾ ਹੋਣਾ।
ਲਾਓ ਇਹਦੇ ਲੀੜੇ ਲਾਓ ਇੱਕ ਵਾਰੀ ਚੰਗੀ ਤਰ੍ਹਾਂ ਇਹਦੇ,
ਦੋਸਤ ਦਾ।
ਚਾਹੇ ਤਲਾਸ਼ੀ ਲਓਗੇ
ਉਹਦੇ ਕੱਪੜੇ ਲਾਓ ਇਹਦੇ ਚੰਗੀ ਤਰ੍ਹਾਂ, ਫਿਰ ਵੇਖੋ ਕੀ ਨਿਕਲਦਾ ਇਹਦੇ ਕੋਲ।
ਕੋਈ ਗਲਤ ਚੀਜ਼ ਤਾਂ ਨਹੀਂ ਹੈਗੀ?
ਉਹ ਬੀੜੀਆਂ ਸੁੱਟ ਤਾਂ ਦਿੱਤੀਆਂ।
ਕੋਈ ਸ- ਸਿਗਰਟ, ਤਮਾਕੂ?
कुछ नहीं।
ਘਰ ਦਾ ਨੰਬਰ ਹੈ ਨਹੀਂ ਤੇਰਾ ਹੁਣ? ਹੁਣ ਜਾਣਾ ਨਹੀਂ ਆਸ਼ਰਮ ਦਾ?
ਹੋਊਗਾ ਹੋਊਗਾ ਵੀਰ ਜੀ।
चलना है, मैं चलता हूँ।
ਆਸ਼ਰਮ ਅ, ਪਰਿਵਾਰ ਨੂੰ ਬੁਲਾ ਲੈ ਫਿਰ, ਉਹ ਕਿੱਥੇ ਇਕੱਲਾ ਰਹੂਗਾ?
परिवार कहाँ है?
ਹੈ ਨਹੀਂ, ਨਾਲੇ ਕਹਿੰਦਾ ਮੇਰੇ ਤਿੰਨ ਬੱਚੇ ਨੇ, ਇੱਕ ਕੁੜੀ ਆ, ਇੱਕ ਘਰ ਵਾਲੀ ਆ, ਉਹ ਕਿੱਥੇ ਨੇ?
ਉਹ ਦੇਸ਼ ਨੇ ਉਹ ਤਾਂ ਉੱਥੋਂ ਪੈਸੇ ਭੇਜੀ ਜਾਂਦਾ ਇਹ।
ਯੂਪੀ 'ਚ ਨੇ। ਚੰਡੀਗੜ੍ਹ 'ਚ ਇਕੱਲਾ ਰਹਿਣਾ ਤੂੰ ਫਿਰ? ਚੱਲ ਆ ਜਾ, ਪਹਿਲਾਂ ਤੇਰੀ ਸੇਵਾ ਪਵਾ ਕੇ ਆਈਏ, ਫਿਰ ਤੇਰੀ ਸੇਵਾ ਕਰਦੇ।
ਠੀਕ ਹੈ।
ਇਹ ਨਿਕਲਦੇ ਭਾਈ ਇਹਨਾਂ ਕੋਲ ਕੱਲ ਪੰਜਾਹ ਹਜ਼ਾਰ ਰੁਪਈਆ ਫੜਿਆ
ਆਰੇ ਚੱਕ
ਚੱਲ ਆ ਜਾ।
ਇਹਨਾਂ ਤੋਂ।
ਅੱਛਾ, ਕੋਲ ਤੇ ਨਿਕਲੀਆਂ ਆਈਆਂ। ਹੋਰ ਚੋਰੀਆਂ ਕਰੀਆਂ ਹੋਈਆਂ ਤੈਨੂੰ ਕਿਹਾ ਮੈਂ ਤੁਹਾਡੇ ਪਿੰਡ ਪਿੰਡਾਂ ਨੂੰ ਦੇ ਚੂਤੀਆ ਬਣਾਈ ਜਾਂਦੇ।
ਹਾਂ ਜੀ ਹਾਂ, ਕੋਰਟ ਤੇ ਜੀ, ਕੋਰਟ।
ਆ ਪਾਓ ਲੰਗਰ ਚ ਸੇਵਾ ਪਾਓ, ਕੋਈ ਨਹੀਂ ਸੰਗਤਾਂ ਆਉਣੀਆਂ ਛਕਣਗੀਆਂ।
ਹੂੰ।
ਇੱਥੇ ਜਿਹੜੇ ਔਰਤਾਂ
ਸੰਗਤਾਂ ਨੂੰ ਬੇਨਤੀ ਆਈ, ਇਹਨਾਂ ਨੂੰ ਦੇਣ ਨਾਲੋਂ ਆਪਣੇ ਇਲਾਕੇ 'ਚ ਕੋਈ ਤੁਹਾਡਾ ਜਾਣਕਾਰ ਆ, ਕਿਸੇ ਦੀ ਫੀਸ ਭਰਨੇ ਵਾਲੀ ਆ, ਕਿਸੇ ਦਾ ਵਿਆਹ ਹੋਣੇ ਵਾਲਾ, ਉਹਨਾਂ ਦੀ ਸੇਵਾ ਕਰ ਦਿਓ।
ਇਹ ਨੈਟ ਗੱਲ ਸੁਣ ਇੱਕ ਇੱਕ ਮਿੰਟ,
ਆਪਣੀ ਮਿਹਨਤ ਦੀ ਕਮਾਈ ਕਿਸੇ ਲੇਖੇ ਵੀ ਲੱਗੇ।
ਨੈਟ ਤੇ ਚੱਲੂਗਾ ਇਹ, ਨੈਟ ਤੇ ਚਲੋ ਉਹਰੇ ਫੜਾ ਪਹਿਲਾਂ ਇੱਕ ਮਿੰਟ।
ਹਾਂਜੀ,
ਜਿਹੜੀਆਂ ਲੜਕੀਆਂ ਇੱਥੇ ਆਈਆਂ ਨੇ ਆਪਣੇ ਸੀਡੀ ਜੋੜ ਮੇਲੇ ਤੇ, ਆਪਣੇ ਮੋਬਾਈਲ 'ਚ ਇੰਨੀਆਂ ਸਾਂਭ ਕੇ ਰੱਖੋ, ਫਿਰ ਤੁਹਾਡੇ ਮੋਬਾਈਲ ਹੋ ਜਾਂਦਾ।
ਸਾਰੀ ਚੀਜ਼ ਸੰਭਾਲ ਕੇ ਰੱਖੋ, ਚੋਰੀਆਂ ਵੀ ਕਰਦੇ ਨੇ ਜੀ।
ਤੁਸੀਂ ਤੁਸੀਂ ਬਾਂਹ ਫੜਾਓ ਇੱਕ ਮਿੰਟ, ਮੋਬਾਈਲ ਮੇਰੇ ਕੋਲ ਫੜਾਓ ਇੱਕ ਮਿੰਟ, ਮੈਂ ਗੱਲ ਕਰਦਾ ਕਰਦਾ ਮੈਂ ਇੱਕ ਮਿੰਟ।
ਚਲੋ ਕੋਈ ਨਹੀਂ, ਸਮਝ ਗਏ, ਸਮਝ ਗਏ।
ਆਏ ਆਏ ਮੋਬਾਈਲ ਲੈ ਕੇ ਫਿੜ ਜਾਂਦੀਆਂ ਨੇ, ਉਹ ਮੱਲਕ ਦੇ ਕੇ ਆਉਂਦੇ ਆ ਮੋਟਰਸਾਈਕਲਾਂ ਦੇ ਲੈ ਕੇ ਫਰਾਰ ਹੋ ਜਾਂਦੇ ਆ। ਤੁਸੀਂ ਆਪਣੇ ਆਪਣੇ ਚੀਜ਼ ਦੀ ਆਪ ਕੰਟਰੋਲ ਕਰੋ, ਨਿਵੇਕਲੇ ਹੋ ਕੇ ਮੋਬਾਈਲ ਤੇ ਗੱਲ ਕਰੋ।
ਚਲੋ ਵਧੀਆ ਗੱਲ ਹੈ ਜੀ।
ਜੇ ਮੇਰੀ ਗੱਲ ਨਜਾਇਜ਼ ਆ, ਮੈਂ ਗਲਤੀ ਦਾ ਸ਼ਾਸਕ ਆ, ਮਾਫੀ ਮੰਗਦਾ ਮੈਂ ਤੁਹਾਡੇ ਕੋਲੋਂ।
ਨਹੀਂ ਨਹੀਂ, ਸਹੀ ਗੱਲ ਹੈ ਜੀ ਤੁਹਾਡੀ। ਨਹੀਂ ਨਹੀਂ, ਤੁਸੀਂ ਬਿਲਕੁਲ ਬਜ਼ੁਰਗੋ, ਬਹੁਤ ਵਧੀਆ ਗੱਲ ਕਹੀ ਆ।
ਅੱਛਾ ਠੀਕ ਹੈ ਵੀਰੇ।
ਧੰਨਵਾਦ ਜੀ, ਧੰਨਵਾਦ।
ਬਾਈ ਬਹੁਤ ਵਧੀਆ ਕੰਮ ਆ ਜੀ ਤੁਹਾਡਾ, ਲੋਕ ਜਾਗਰੂਕ ਹੋਣਗੇ ਬਾਈ ਜੀ ਇਸ ਤੋਂ। ਬਹੁਤ ਵਧੀਆ ਸੁਨੇਹਾ ਬਾਈ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ।
ਨਹੀਂ, ਅਸੀਂ ਤਾਂ ਜੀ ਕੀ ਆਏ, ਉਹ ਉਹੀ ਕਰਾ ਰਹੇ ਆ ਜੀ।
ਨਹੀਂ ਨਹੀਂ, ਦੇਖੋ ਹਾਂ ਬਿਲਕੁਲ ਅਕਾਲ ਪੁਰਖ ਕਰਵਾ ਰਿਹਾ, ਫਿਰ ਵੀ ਲੋਕਾਂ ਤੱਕ ਸੇਧ ਪਹੁੰਚਾਉਣੀ ਬਹੁਤ ਹੀ ਵਧੀਆ ਕੰਮ ਆ ਜੀ।
ਸਾਡੇ ਦਾ ਇੰਨੀ ਹਿੰਮਤ ਹੋਵੇ ਉੱਠ ਹੀ ਨਹੀਂ ਸਕਦਾ ਬੰਦਾ।
ਤੁਹਾਡੇ ਜਰੀਏ ਅਸੀਂ ਦੇਖਦੇ ਹਾਂ ਜੋ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਉਪਰਾਲਾ ਜੀ।
ਸਾਡਾ ਮੇਨ ਇਹੀ ਹੈ ਜੀ ਵੀ ਸੰਗਤ ਅਵੇਅਰ ਹੋਵੇ, ਵੀ ਇਹਨਾਂ ਨੂੰ ਆਪਾਂ ਪਾਪਾਂ ਦੇ ਭਾਗੀਦਾਰ ਨਾ ਬਣੀਏ ਇਹਨਾਂ ਨੂੰ ਦਾਨ ਦੇ ਕੇ, ਹਨਾ।
ਹਾਂਜੀ ਹਾਂਜੀ ਬਿਲਕੁਲ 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 ਜੀ, ਬਿਲਕੁਲ ਬਿਲਕੁਲ ਫੁੱਲ ਸਪੋਰਟ ਆ। ਅਕਾਲ ਪੁਰਖ ਇਦਾਂ ਹੀ ਸੇਵਾ ਲੈਂਦੇ ਰਹਿਣ।
ਧੰਨਵਾਦ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਬਾਬਾ, ਤੂੰ ਹੁਣ ਤੇਰੇ ਪਰਿਵਾਰ ਨੂੰ ਫਿਰ ਦੱਸਣਾ ਵੀ ਤੈਨੂੰ ਆਸ਼ਰਮ ਲੈ ਕੇ ਚੱਲੇ ਆ? ਹੈ ਤੇਰੇ ਪਰਿਵਾਰ ਨੂੰ ਦੱਸਣਾ, ਫੋਨ ਕਰਨਾ ਵੀ ਆਸ਼ਰਮ, ਕਿਉਂਕਿ ਉੱਥੇ ਤੈਨੂੰ ਆਉਣ ਨਹੀਂ ਨਾ ਦੇਣਾ ਫਿਰ।